ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵੇਂ ਵਲੌਗ ਦੀ ਸ਼ੁਰੂਆਤ ਕਰਤੀ ਹੈ। ਕੱਲ ਵਾਲੇ ਵਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਹੁਣ ਸਾਰੀ ਸ਼ਾਪਿੰਗ ਹੋ ਗਈ ਆ, ਗੱਡੀਆਂ ਦੇ ਵਿੱਚ ਹੀ ਸਾਰਾ ਸਮਾਨ ਪਿਆ ਵਾ ਤੇ ਹੁਣ ਅਸੀਂ ਸਿਰਫ ਤੇ ਸਿਰਫ ਭੈਣ ਦਾ ਸੂਟ ਰਹਿ ਗਿਆ, ਉਹ ਲੈਣ ਚੱਲੇ ਆ। ਤੇ ਸਰ ਰੈਡੀ ਹੋ ਰਹੇ ਆ, ਫਿਰ ਆਣ ਕੇ ਤੇ ਤੁਹਾਨੂੰ ਦਿਖਾਉਨੇ ਆ ਕੀ ਕੀ ਸ਼ਾਪਿੰਗ ਕੀਤੀ ਸੀ, ਕੀ ਕੀ ਨਹੀਂ ਕੀਤੀ, ਕਿਉਂਕਿ ਜਿਹੜੀ ਕੱਲ ਬਾਕੀ ਦੀ ਸ਼ਾਪਿੰਗ ਵਾਲਾ ਵਲੌਗ ਸੀ ਉਹ ਸਲੋ ਮੋਸ਼ਨ 'ਚ ਬਣ ਗਿਆ ਸੀ ਤੇ ਇਸ ਕਰਕੇ ਤੁਹਾਨੂੰ ਮਤਲਬ ਕਿ ਉਹ ਵੀਡੀਓ ਨਹੀਂ ਵੇਖਣ ਨੂੰ ਮਿਲੂਗੀ। ਤੇ ਬਾਕੀ ਅਸੀਂ ਸਮਾਨ ਦੀ ਜਿਹੜੀ ਤਿਆਰੀ ਕਰਨੀ ਹੈ, ਜਾਣ ਲੱਗਿਆ ਬੈਗ 'ਚ ਪਾਉਣਾ ਸਮਾਨ, ਉਹ ਤੁਹਾਨੂੰ ਅਸੀਂ ਦਿਖਾਉਨੇ ਆ। ਤੇ ਪਹਿਲਾਂ ਅਸੀਂ ਸੂਟ ਫੇਰਿਆਂ ਵਾਲਾ ਲੈ ਆਈਏ ਤੇ ਜੁੜੇ ਰਹੋ ਵਲੌਗ ਦੇ ਨਾਲ। ਜਿਵੇਂ ਤੁਸੀਂ ਕੱਲ ਵਾਲੇ ਵਲੌਗ ਨੂੰ ਪਿਆਰ ਦਿੱਤਾ, ਉਮੀਦ ਕਰਦੀ ਹਾਂ ਇਸ ਵਲੌਗ ਨੂੰ ਵੀ ਪਿਆਰ ਦਿਓਗੇ। ਮਿਲਦੇ ਹਾਂ। ਲਓ ਜੀ, ਅਸੀਂ ਜਾ ਰਹੇ ਹਾਂ ਬਾਜ਼ਾਰ ਸਕੂਟਰੀ ਦੇ ਤੇ ਜੁੜੇ ਰਹੋ ਵਲੌਗ ਦੇ ਨਾਲ, ਜਾ ਕੇ ਤੁਹਾਨੂੰ ਸੋਹਣੇ ਸੋਹਣੇ ਸੂਟ ਵਿਖਾਉਂਦੇ ਆ ਤੇ ਚੂਜ਼ ਕਰਿਓ ਕਿ ਕਿਹੜਾ ਸੂਟ ਲਿਆ ਤੇ ਕਿਹੜਾ ਨਹੀਂ ਲਿਆ, ਉਹ ਤੁਹਾਨੂੰ ਪਤਾ ਲੱਗ ਹੀ ਜਾਣਾ। ਲਓ ਜੀ, ਅਸੀਂ ਆ ਗਏ ਆ ਚੂੜਾ ਲੈਣ। ਚੂੜਾ ਲੈਣ।
ਇਹ ਦੋ ਤੇ ਚਾਰ ਨੰਬਰ, ਦੋ ਚਾਰ ਦਾ।
ਵਾਓ,
ਆ ਸੋਹਣਾ।
ਆ ਕਿੰਨਾ ਸੋਹਣਾ। ਏਦਾਂ ਦਾ ਦਿਖਾਓ ਵੀਰੇ, ਮਤਲਬ ਸਾਰੀਆਂ, ਮਤਲਬ ਮੈਰੂਨ, ਹਾਂ ਇਦਾਂ ਦੀਆਂ ਦਿਖਾਓ। ਵਾਓ, ਤੁਹਾਨੂੰ ਕਹਿੰਦੇ ਸੌਰੀ।
ਐਸ਼ਵਰਿਆ ਰਾਏ ਵਾਲੇ ਰੇਟ ਲਾ ਲਏ ਉਹਨਾਂ ਨੇ ਫੋਟੋਆਂ ਵੀ ਲਾਈਆਂ ਉਹਨਾਂ ਨੇ।
ਹਾਂ।
ਖੁਸ਼ ਵਾ ਦਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਦੇ ਸ਼ੁਰੂਆਤੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਜਾ ਰਹੇ ਹਾਂ ਭੈਣ ਦੇ ਘਰੇ, ਜਿਸ ਭੈਣ ਦਾ ਵਿਆਹ ਵਾ ਪੱਚੀ ਤਰੀਕ ਨੂੰ ਜਲੰਧਰ ਵਿਖੇ। ਉਹਨਾਂ ਸਾਰਿਆਂ ਦੀ ਸ਼ਾਪਿੰਗ ਕੱਲ ਥੋੜੀ ਜਿਹੀ ਰਹਿ ਗਈ ਸੀ, ਉਹ ਸ਼ਾਪਿੰਗ ਜਿਹੜੀ ਆ ਪੂਰੀ ਹੋ ਗਈ ਆ। ਤੇ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਵਿਖਾ ਦਿੰਦੇ ਆ ਕੀ ਕੀ ਲੈ ਕੇ ਚੱਲੇ ਆ, ਕਿਹੜੀ ਕਿਹੜੀ ਰਿਕੁਆਇਰਮੈਂਟ ਸੀ ਤੇ ਕਿਹੜੀ ਆਪਣੇ ਵੱਲੋਂ ਵੱਖਰਾ ਕੁਝ ਲੈ ਕੇ ਚੱਲੇ ਆ।
ਜਿੱਦਾਂ ਕਿ ਮੈਂ ਵਲੌਗ ਦੀ ਸ਼ੁਰੂਆਤ ਪਹਿਲਾਂ ਹੀ ਕਰ ਚੁੱਕੀ ਆ ਤੇ ਸੂਟ ਫੇਰਿਆਂ ਵਾਲਾ ਰਹਿ ਗਿਆ ਸੀ, ਉਹ ਆਪਾਂ ਖਰੀਦ ਲਿਆਂਦਾ ਤੇ ਹੁਣ ਅਸੀਂ ਉਹਨਾਂ ਕੋਲ ਜਾਣ ਦੀ ਤਿਆਰੀ ਕਰਨ ਲੱਗੇ, ਪੈਕਿੰਗ ਕਰਨ ਲੱਗੇ ਆ। ਆਹ ਸੂਟ ਜਿਹੜਾ ਵਾ ਇਹ ਕੁੜੀ ਦੀ ਮੰਮੀ ਦਾ,
ਆ ਕੀ ਹੈ?
ਇਹ ਪਰਸ ਚੋਂ ਕੱਢਿਆ ਸਮਾਨ, ਸੁੱਟ ਦੋ ਸੁੱਟ ਦੋ।
ਸੁੱਟਦਾ ਹੈ
ਤੇ ਹੁਣ ਆਹ ਹਾਂਜੀ ਹਾਂਜੀ ਵੇਸਟ ਹੀ ਹੈ।
ਆ ਵੀ, ਕੀ ਬਾਤ ਹੈ। ਆ ਕੀ ਚੀਜ਼ ਹੈ?
ਇਹ ਇਹਦਾ ਮੇਕਅਪ ਕਿੱਟ।
ਅੱਛਾ, ਮੇਕਅਪ ਹੈ।
ਆ ਲਿਫਾਫੇ ਆਪਾਂ ਲਏ ਸੀ ਨਾ, ਆਹ ਸੂਟ ਦੋ ਲਿਫਾਫੇ ਚ ਪਾ ਦਿਓ।
ਹਾਂਜੀ, ਇਹ ਆਹ ਵਾਲੇ
ਹਾਂ, ਆਹ ਸਾਰੇ ਭੈਣ ਦੇ ਸੂਟ ਨੇ।
ਭੈਣ ਦੇ ਸੂਟ ਕਿੰਨੇ ਬਣਾਏ?
ਸੱਤ
ਸੱਤ ਸੂਟ ਬਣਾਏ। ਸੱਤ ਸੂਟ ਤੇ ਇੱਕ ਉਹਨਾਂ ਦੇ ਮਦਰ ਦਾ, ਮੰਮੀ ਦਾ।
ਬੈਗ ਦੇ ਬਣਾਉਂਦੇ। ਹਾਂਜੀ, ਉਹਨਾਂ ਦੀ ਮੰਮੀ ਦਾ। ਟਨ ਟਣ, ਜਿਹਦਾ ਸਭ ਤੋਂ ਵੱਧ ਚਾਅ ਹੁੰਦਾ।
ਆ ਆ ਹਾਂ,
ਖੋਲ ਕੇ ਦਿਖਾਵਾਂ?
ਇੱਕ ਆਹ ਚੀਜ਼ ਵੇਖਿਓ, ਮੈਂ ਪਿਛਲੀ ਦੀ ਵੀ ਤੁਹਾਨੂੰ ਮੈਂ ਖੋਲ ਕੇ ਵਿਖਾਈ ਸੀ। ਆਹ ਚੀਜ਼ ਮੈਨੂੰ ਬੜੀ ਵਧੀਆ ਲੱਗਦੀ ਹੈ।
ਆ ਦੇਖੋ, ਆ ਇੱਧਰ ਦਿਖਾਇਓ, ਲਾਗੇ ਕਰਿਓ, ਉਹਦੇ ਲਾਗੇ ਕਲੀਰੇ।
ਕਲੀਰੇ,
ਆ ਦੇਖੋ, ਚੂੜਾ, ਕਲੀਰੇ
ਕਲੀਰੇ ਜਿਹਨੂੰ ਚੂੜਾ ਤੇ ਕਲੀਰੇ ਕਹਿੰਦੇ ਆ। ਇਹ ਉਹਨਾਂ ਨੇ ਕਿਹਾ ਨਹੀਂ ਸੀ ਉਹਨਾਂ ਨੇ, ਤੇ ਫਿਰ ਵੀ ਆਪਣੀ ਸੂਝ ਬੂਝ ਮੁਤਾਬਿਕ ਲੈ ਚੱਲੇ ਆ।
ਤੇ ਆ ਇੱਕ ਫੁਲਕਾਰੀ ਲਈ ਆ।
ਆਹ ਕੀ ਚੀਜ਼ਾਂ ਸੀ ਵਾਲੀਆਂ? ਅੱਛਾ, ਗਾਨੇ ਉਹਨਾਂ ਉਹਨਾਂ ਨੇ ਪਾਏ ਸੀ ਜਿਹੜੇ।
ਇਹ ਗਾਨੇ। ਹਾਂਜੀ।
ਹਾਂ, ਇਹ ਜਿਹਨਾਂ ਕੋਲ ਦੁਕਾਨ ਤੋਂ ਲਿਆਂਦੇ ਆ ਨਾ, ਉਹਨਾਂ ਨੇ ਹੀ ਸਾਨੂੰ ਕੰਪਲੀਮੈਂਟਰੀ ਦੇ ਦਿੱਤੇ ਆ ਵਿੱਚ ਹੀ ਵੀ ਸਾਡੇ ਵੱਲੋਂ ਸੇਵਾ ਲੈ ਜਾਓ ਤੁਸੀਂ।
ਆ ਬੈਗ ਬੈਗ ਮੈਂ ਇਸ ਤਰੀਕੇ ਦਾ ਲਿਆ ਹੈ ਕਿ ਵਿਆਹ ਤੋਂ ਬਾਅਦ, ਵਿਆਹ ਵਾਲੇ ਦਿਨ ਐਕਚੁਅਲੀ ਸਾਰਿਆਂ ਨੇ ਨੋਟ ਕੀਤਾ ਹੀ ਹੋਏਗਾ ਕਿ ਜਿਹੜਾ ਬੈਗ ਹੈ ਉਹ ਕੁੜੀਆਂ ਹੁੰਦੀਆਂ ਜਿਹੜੀਆਂ ਨਾਲ ਹੁੰਦੀਆਂ ਵਿਆਹ ਵਾਲੀ ਕੁੜੀ ਦੇ, ਉਹੀ ਫੜਦੀਆਂ ਵਾ, ਤੇ ਸੂਟ ਨਾਲ ਮੈਚਿੰਗ ਦਾ ਕੋਈ ਇਸ਼ੂ ਨਹੀਂ ਆ। ਤੇ ਇਸ ਕਰਕੇ ਮੈਂ ਇਸ ਤਰੀਕੇ ਦਾ ਬੈਗ ਲਿਆ ਕਿ ਜਿਹੜਾ ਵਿਆਹ ਤੋਂ ਬਾਅਦ ਵੀ ਯੂਜ਼ ਕਰ ਸਕੇ।
ਆ ਇਹਦੇ ਇਹਦੇ ਵਿੱਚ ਪਾ ਲਿਓ ਰਿਆ ਲੋੜ ਆ ਆ ਵੀ ਰੱਖ ਲਿਓ।
ਹਾਂਜੀ, ਪਾ ਦਿੰਦੇ ਹਾਂ, ਗੰਦਾ ਨਾ ਹੋਊਗਾ।
ਆ ਕਲੀਅਰ ਆ ਗਏ, ਇਹਨੂੰ ਸਾਈਡ ਜਿੱਥੇ ਰੱਖ ਲਿਓ, ਕਿੱਥੇ ਰੱਖਣੇ ਆ ਖੰਨੇ ਨਾਲ।
ਨਹੀਂ, ਆ ਖਾਲੀ ਹੈ ਬੈਗ, ਇੱਧਰ ਕਰ ਦੋ। ਹੁਣ ਮੇਨ ਚੀਜ਼ ਆਉਣ ਲੱਗੀ
ਹੂੰ ਇਹ ਅੱਛਾ ਵਿਆਹ ਜੇ ਜਿਹੜੀ ਮੈਂ ਵੀ ਨਹੀਂ ਵੇਖੀ ਸੀ, ਕੱਲ ਲੈਣ ਗਏ ਸੀ ਤੇ ਕੱਲ ਬਹੁਤ ਜ਼ਿਆਦਾ ਲੇਟ ਹੋ ਗਏ ਸੀ, ਜਿਸ ਕਰਕੇ ਸਾਰੀ ਦੁਕਾਨਾਂ ਬੰਦ ਹੋ ਗਈਆਂ ਸੀ।
ਜਿਹੜੀ ਕਿ ਤੁਸੀਂ ਵੀ ਨਹੀਂ ਵੇਖੀ।
ਤੇ ਇਹ ਵਿਖਾਈ ਦੀ ਗਈ ਇੱਕ ਮਿੰਟ।
ਤੇ
ਬਹੁਤ ਹੈਵੀ ਸੂਟ ਆ, ਜਿਹਨੂੰ ਆਨੇ ਕਿ ਜਿਹਨੂੰ ਕੀ ਆਨੇ ਆ, ਫੇਰਿਆਂ ਵਾਲਾ ਸੂਟ।
ਬੜਾ ਕੁਝ ਵੇਖ ਕੇ ਆਈ ਆ ਮੈਂ, ਕਲਿੱਪਸ ਐਡ ਕਰੂੰਗੀ ਉਹ ਸਾਰੀਆਂ ਜਿਹੜੀ ਸ਼ਾਪਿੰਗ ਲਈ ਅਸੀਂ ਗਏ ਹਾਂ, ਤੇ ਬਾਅਦ ਵਿੱਚ ਸਮੇਟਿਆ ਨਹੀਂ ਜਾਣਾ।
ਤੇ ਬਹੁਤ ਜ਼ਿਆਦਾ ਨਾ ਖੋਲਿਓ।
ਤੇ ਇਹ ਇਹਦੀ ਫਰੰਟ ਆ, ਇਹਦੇ ਬਾਟਮ ਤੇ ਵੀ ਵਰਕ ਹੈਗਾ ਹੈਵੀ ਤੇ ਬਾਹਾਂ ਤੇ ਵੀ।
ਨਹੀਂ, ਇਹ ਸੀਤਾ ਸਵਾਇਆ ਵਾ ਕਿ ਅਨਸਟਿਚ ਹੈ?
ਨਹੀਂ ਨਹੀਂ, ਅਨਸਟਿਚ ਆ, ਸਟਿਚ ਕਰਵਾਉਣਾ ਜੇ।
ਠੀਕ ਹੈ। ਆ ਆ ਆ ਰਹਿ ਗਿਆ।
ਤੇ ਇਹ ਇਹਦੀ ਦਿਖਾਉਣੀ ਆ, ਇਹਦਾ ਦੁਪੱਟਾ ਹੈ, ਤੇ ਪਰ ਆਹ ਦੁਪੱਟੇ ਦੀ ਜਿਹੜੀ ਲੇਸ ਆ ਨਾ, ਇਹ ਆਪਾਂ ਲਵਾ ਦੇਣੀ ਆ, ਤੇ ਉਹਦੇ ਵਾਸਤੇ ਵੀ ਕੁਝ ਲੈ ਕੇ ਆਂਦਾ ਆਪਾਂ ਨਵਾਂ,
ਆ ਕੀ?
ਇਹੀ ਲੈ ਕੇ ਆਂਦਾ।
ਅੱਛਾ, ਇਹ ਲੇਸ ਹੈ ਇਹ?
ਹਾਂ,
ਉਹ ਇਹ ਤੇ ਇਹ ਤੇ ਮੋਤੀ ਸਾਰੇ।
ਮੋਤੀ ਲੈਂਦੇ ਹੈਗੇ,
ਅੱਛਾ, ਮੋਤੀ ਜਿਹੜੇ ਆ ਗੋਟੇ ਦੀ ਜਗ੍ਹਾ
ਮਤਲਬ ਜਦੋਂ ਉਹ ਚੁੰਨੀ ਸਿਰ ਤੇ ਲਊਗੀ ਤੇ ਉਹਦੇ ਮੱਥੇ ਤੇ ਤਾਂ ਲਟਕਣ ਜੇ ਲੱਗਣਗੇ ਨਾ।
ਚੁੰਨੀ ਤੇ ਲੱਗ ਜਾਣਾ ਸਾਰਾ। ਹਾਂ, ਆ ਇਤਰੇ ਇਤਰੇ ਰਹਿੰਦੇ ਨਾ, ਲਿਫਾਫਾ ਰਹਿ ਦੀ
ਤੇ
ਲਿਫਾਫੇ ਵਿੱਚ ਪਾ ਲੈਣੀ ਹੈ ਐਸੇ ਲਿਫਾਫੇ।
ਆਪੇ ਉੱਥੇ ਕੱਢ ਕੇ ਦਿਖਾਉਣਾ ਹੀ ਆ ਤੇ ਦੱਸ ਦਾਂਗੇ।
ਹਾਂ,
ਇਹ ਹੋ ਗਿਆ। ਆ ਗਈ ਮੇਕਅਪ ਕਿੱਟ,
ਆ ਕੀ ਆ ਕਾ ਪੱਗ?
ਇਹ ਲਾਈਨਿੰਗ ਵਿਆਹ ਵਾਲੇ ਸੂਟ ਨਾਲ ਲਾਈਨਿੰਗ, ਕਿਉਂਕਿ ਉਹ ਤੇ ਕੰਪਲਸਰੀ ਹੈ ਨਾ।
ਅੱਛਾ, ਵਿਆਹ ਵਾਲੇ ਸੂਟ ਦੀ ਲਾਈਨਿੰਗ ਹੈ।
ਬਾਕੀ ਮੈਨੂੰ ਪਤਾ ਨਹੀਂ ਉਹਨੇ ਕਿਹੜੇ ਸਟਿਚ ਕਰਾਉਣੇ ਆ, ਕਿਹੜੇ ਨਹੀਂ ਕਰਾਉਣੇ, ਇਹ ਤੇ ਕਰਾਉਣਾ ਹੀ ਹੈ, ਇਸ ਕਰਕੇ ਇਹਦੀ ਲਾਈਨਿੰਗ ਅਸੀਂ ਸਾਢੇ ਪੰਜ ਮੀਟਰ ਲੈ ਲਈ ਆ।
ਹੂੰ ਤੇ ਆ ਪੰਜ ਕੰਬਲ ਵਾ ਇਹ ਮਿਲਣੀਆਂ ਵਾਲੇ, ਉਹਨਾਂ ਨੇ ਕੰਬਲ ਸਪੈਸ਼ਲੀ ਤੌਰ ਤੇ ਵਾਇਸ ਰਿਕਾਰਡਿੰਗ ਸਾਨੂੰ ਭੇਜੀ ਸੀ ਤੇ ਆਂਦੇ ਕਿ ਪੰਜ ਕੰਬਲ ਜ਼ਰੂਰ ਲੈ ਕੇ ਆਇਓ ਕਿ ਜਿਹੜੇ ਜਿਹੜੇ ਕੰਬਲਾਂ ਤੋਂ ਮਿਲਣੀ ਹੋਣੀ ਆ।
ਤੇ ਤੇ
ਇਹ ਇੱਕ ਅੱਧ।
ਇਹ ਹੋ ਗਈ ਜੀ ਤਿਆਰੀ ਕੁੜੀ ਦੇ ਵਿਆਹ ਦੀ।
ਤੇ ਚੱਲੀਏ ਆਪਾਂ ਫਿਰ।
ਹਾਂਜੀ, ਆ ਕੰਬਲ ਲਿਫਾਫੇ 'ਚ ਪਾ ਲਓ।
ਇਸ ਤਰ੍ਹਾਂ ਨਹੀਂ ਹੈ, ਇਸ ਤਰ੍ਹਾਂ ਇਸ ਤਰ੍ਹਾਂ ਦੋ ਇਹ 'ਚ ਪਾ ਦਿਓ। ਲਿਫਾਫੇ ਕਿੱਥੋਂ ਲੈਂਦੇ?
ਬਾਜ਼ਾਰੋਂ ਦੋ ਹੀ ਚ ਆ ਜਾਣਗੇ।
ਹਾਂ, ਦੋ ਚ ਆਣਗੇ, ਤਿੰਨ ਚ ਆਣਗੇ।
ਤੇ ਲਿਫਾਫਾ ਦੇਵਾਂ। ਟਾਈਮ ਬਹੁਤ ਜ਼ਿਆਦਾ ਹੋ ਗਿਆ।
ਲੇਟ ਬਹੁਤ ਹੋ ਗਏ ਆ। ਮੈਂ ਤੁਹਾਨੂੰ ਡੀਕਦਾ ਡੀਕਦਾ ਲੇਟ ਹੋ ਗਿਆ ਨਾ।
ਪਤਾ ਕੀ, ਸੂਟ ਮੈਨੂੰ, ਮੈਂ ਬੜੀਆਂ ਜ਼ਿਆਦਾ ਦੁਕਾਨਾਂ ਘੁੰਮੀਆਂ ਕਿ ਮੇਰੀ ਜੁੱਤੀ ਵੀ ਟੁੱਟ ਗਈ ਆ, ਤੇ ਮੈਂ ਮੈਨੂੰ ਸੀਗਾ ਕਿ ਕੋਈ ਵਧੀਆ ਹੀ ਚੀਜ਼ ਮਿਲ ਜਾਵੇ। ਤੇ
ਮੈਂ ਆਪਣੀ ਤਿਆਰੀ ਕਰਾਂ। ਆਹ ਸਾਰਾ ਕੁਝ ਵਿੱਚ ਇਹਦੇ।
ਠੀਕ ਹੈ ਜੀ, ਜੁੜੇ ਰਹੋ ਵਲੌਗ ਦੇ ਨਾਲ। ਜਾ ਕੇ ਤੁਹਾਨੂੰ ਪਰਿਵਾਰ ਨਾਲ ਤੇ ਨਹੀਂ ਮਿਲਾਵਾਂਗੇ ਅਸੀਂ, ਮਤਲਬ ਜਾ ਕੇ ਉਹਨਾਂ ਦੇ ਘਰ ਦੇ ਹਾਲਾਤ ਜ਼ਰੂਰ ਦਿਖਾ ਦਾਂਗੇ, ਕਿਉਂਕਿ ਆਪਾਂ ਉਹਨਾਂ ਨੂੰ ਵੀਡੀਓ ਸਾਹਮਣੇ ਨਹੀਂ ਲਿਆਉਣਾ।
ਜੇ ਕੋਈ ਹੋਰ ਕੋਈ ਵੀ ਮਦਦ ਕਰਨਾ ਚਾਹਵੇ ਨਾ, ਪੱਚੀ ਤਰੀਕ ਨੂੰ ਵਿਆਹ ਵਾ, ਤੇ ਸਾਡੇ ਇਸ ਵਲੌਗ ਦੇ ਥੱਲੇ ਇੱਕ ਨੰਬਰ ਦਿੱਤਾ ਹੋਊਗਾ, ਉਹ ਨੰਬਰ ਦੇ ਉੱਤੇ ਕੰਟੈਕਟ ਜ਼ਰੂਰ ਕਰ ਲਿਓ, ਤਾਂ ਜੋ ਉਹਨਾਂ ਦੀ ਮਦਦ ਕੋਈ ਨਾ ਕੋਈ ਹੋਰ ਵੀ ਹੋ ਸਕੇ।
ਤੇ
ਘਰ ਬਹੁਤ ਮਾੜਾ ਵਾ।
ਜੋ ਸਰਿਆ ਬਣਿਆ ਉਹ ਉਹਨਾਂ ਕੁ ਕਰ ਦਿੱਤਾ ਵਾ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ, ਸਹਿਯੋਗ ਦੇ ਨਾਲ। ਤੇ ਆਪਾਂ ਹੁਣ ਚੱਲਦੇ ਆਂ, ਪਹੁੰਚਦੇ ਆਂ। ਵਲੌਗ ਦੇ ਨਾਲ ਜੁੜੇ ਰਹੋ ਤੇ ਦੇਖਦੇ ਆਂ ਹੋਰ ਕੀ ਕੀ ਵੇਖਣ ਨੂੰ ਮਿਲਦਾ। ਕੱਲ ਮੈਨੂੰ ਦਿਖਾਇਆ ਸੀ ਨਾ ਕਿ ਉਹਨਾਂ ਨੂੰ ਲੱਗਣਾ ਕਿ ਸ਼ਾਇਦ ਇਹ ਹੀ ਇਕੱਲੀ ਖਾਂਦੀ ਆ ਗੱਡੀ ਦੇ ਵਿੱਚ ਰੋਟੀ। ਇਹਦੇ ਦੇਖੋ ਡਰਾਈਵਿੰਗ ਕਰਦੇ ਕਰਦੇ
ਮੈਂ ਤੈਨੂੰ ਆਖਿਆ ਕਿ ਨਾ ਬਣਾ ਇਹ ਚੀਜ਼ਾਂ, ਨਾ ਬਣਾ।
ਕਹਿੰਦੇ ਕਿ ਨਾ ਕਲਿੱਪ ਲੈ, ਇਹ ਇਹਨਾਂ ਨੇ ਕਹਿਣਾ ਇਹ ਜਾਣ ਕੇ ਬਣਾਉਂਦੇ ਆ। ਮੈਂ ਮੈਂ ਕਿਹਾ ਕਿ ਤੁਸੀਂ ਮੈਨੂੰ ਦਿਖਾਇਆ, ਮੈਂ ਤੁਹਾਨੂੰ ਦਿਖਾਉਣਾ।
ਹੂੰ
ਜਲੰਧਰ ਜਾ ਰਹੇ ਆ, ਜਾ ਕੇ ਮਿਲਦੇ ਆ ਤੇ ਜੁੜੇ ਰਹੋ ਵਲੌਗ ਦੇ ਨਾਲ। ਕੱਲ ਵਾਲੇ ਵਲੌਗ ਨੂੰ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਅਜੀ ਮਿਰਚ ਬਹੁਤ ਜ਼ਿਆਦਾ ਹੈ।
Thank you. ਰੋਟੀ ਪੈਕ ਕਰਕੇ ਲੈ ਕੇ ਆਏ ਹਾਂ, ਉਹ ਖਾ ਲਈ ਹੈ ਤੇ ਰਸਤੇ ਵਿੱਚ ਹਵੇਲੀ ਆ ਗਈ ਹੈ ਤੇ ਸਰ ਹੁਣ ਚਾਹ ਪੀਣ ਲਈ ਰੁਕੇ ਨੇ, ਜੋ ਕਿ ਆਪਾਂ ਤੇ ਪੀਣੀ ਨਹੀਂ, ਤੇ ਉਹ ਹੁਣ ਚਾਹ ਲੈ ਕੇ ਆਉਂਦੇ ਆ ਤੇ ਫਿਰ ਅਸੀਂ ਅੱਗੇ ਚੱਲਦੇ ਆ। ਤੁਹਾਡੇ ਨਾਲ ਵੀ ਉਹਨਾਂ ਨੂੰ ਮਿਲਾਉਂਦੇ ਆ। ਚਾਹ ਲੈਣ ਗਏ ਸੀ, ਆਪਣੀ ਚਾਹ ਇੱਥੇ ਰੱਖ ਗਏ ਤੇ ਵਿਚਾਰੇ ਮੇਰੇ ਲਈ ਵੀ ਕੌਫੀ ਲੈ ਆਏ ਤੇ ਹੁਣ ਟਰੇ ਰੱਖਣ ਗਏ ਆ ਤੇ ਭੱਜੇ ਆ ਰਹੇ ਆ। ਅੱਜ ਤੇ ਤੁਸਾਂ ਨੇ ਕਹਿਰ ਗੁਜ਼ਾਰ ਛੱਡਿਆ ਹੈਗਾ।
ਪਿਛ ਪਿਛਲੇ ਆ ਫੜੀ ਇੱਕ ਮਿੰਟ। ਆਂਹਦੇ ਮੈਂ ਕੌਫੀ ਨਹੀਂ ਪੀਣੀ। ਅੱਜ ਪਹਿਲੇ ਵੀ ਆਪਣੇ ਕੋਲੋਂ ਕੌਫੀ ਲੈਂਦੀ ਆ ਅਸੀਂ ਕਿ ਇਹਦੀ ਮਰਜ਼ੀ ਤੋਂ ਬਗੈਰ। ਜਨਾਨੀ ਦਾ ਵੀ ਪਤਾ ਨਹੀਂ ਲੱਗਦਾ, ਇਹਨੇ ਪਤਾ ਲੱਗਦਾ।
ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਹੁਣ ਮੈਂ ਸਾਰਾ ਕੁਝ ਬੰਦ ਕੀਤਾ ਤੇ ਤੁਸੀਂ
ਰੋਟੀ ਬੰਦ ਕਰ ਦੇ ਕਿ
ਚ ਰੋਟੀ ਹੁਣ ਇੱਕ ਟਾਈਮ ਤੇ ਖਾਣੀ ਹੁੰਦੀ ਬੰਦੇ ਨੇ। ਚਲੋ ਜੀ, ਚਾਹ ਕੌਫੀ ਪੀ ਕੇ
ਦਸ ਦਿਨ ਨਾ, ਦਸ ਦਿਨ ਬੰਦ ਰੱਖ ਰੋਟੀ, ਪਾਣੀ ਵੀ ਨਹੀਂ ਪੀਣਾ, ਰੋਟੀ ਵੀ ਨਹੀਂ ਖਾਣੀ ਦਸ ਦਿਨ।
ਫਿਰ ਮਿਲਦੇ ਹਾਂ। ਅੱਛਾ, ਫਿਰ ਤੁਸੀਂ ਫਿਰ ਇਕੱਲੇ ਹੀ ਗੱਡੀ 'ਚ ਘੁੰਮਦੇ ਨਜ਼ਰ ਆਓਗੇ।
ਮੈਂ ਇਕੱਲਾ ਨਹੀਂ ਤੇ ਮੈਂ ਲੈ ਜਾਊਂਗਾ ਨਾ ਕਿਸੇ ਕਿਸੇ ਨਾ ਕਿਸੇ ਪਾਸੇ, ਹਸਪਤਾਲ ਲੈ ਜਾਊਂਗਾ।
ਲੈ, ਰੋਟੀ ਬੰਦ ਕਰਾ ਕੇ ਤੇ ਹਸਪਤਾਲ ਖੜਨ ਨੂੰ ਰੈਡੀ ਨੇ।
ਕਿਉਂਕਿ
ਬਾਰਿਸ਼ ਹੋਣ ਲੱਗ ਗਈ ਆ।
ਤਾਂ ਮੈਂ
ਹਾਂ, ਰੁਕ ਜਾਓ, ਮੈਨੂੰ ਕਾਫੀ ਠੰਡੀ ਕਰ। ਚਲੋ ਜੀ, ਮਿਲਦੇ ਆ ਤੁਹਾਨੂੰ ਕਾਫੀ ਪੀ ਕੇ।
ਲਓ ਜੀ, ਅਸੀਂ ਜਲੰਧਰ ਪਹੁੰਚ ਗਏ ਹਾਂ। ਇਹ ਉਹ ਭੈਣਾਂ ਨੇ ਜਿਨ੍ਹਾਂ ਨੇ ਇਸ ਭੈਣ ਦੇ ਵਿਆਹ ਵਾਸਤੇ ਸੇਵਾ ਲਈ ਸਾਨੂੰ ਫੋਨ ਕੀਤਾ ਸੀ ਤੇ ਇਹ ਗੁੜੀਆ ਦੇ ਪਾਪਾ ਮਿਲ ਗਏ ਸਾਨੂੰ ਰਸਤੇ 'ਚ ਹੀ ਤੇ ਹੁਣ ਅਸੀਂ ਉਹਨਾਂ ਦੇ ਘਰ ਚੱਲਦੇ ਹਾਂ ਤੇ ਚੱਲ ਕੇ ਤੁਹਾਨੂੰ ਮਿਲਵਾਉਂਦੇ ਹਾਂ ਸਾਰਿਆਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ
ਇਹ ਰਿਸ਼ਤੇਦਾਰ ਆ ਕਿ ਇਹ ਲਾਗੇ ਬੰਨੇ ਮਹੱਲੇ ਵਾਲੇ?
ਹਾਂਜੀ, ਲੱਗ ਗਈ ਆ, ਫੈਮਿਲੀ ਆ, ਘਰ ਦੇ ਹੀ ਆ
ਲਾਗੇ।
ਸੋਚਿਆ ਹੀ ਮੈਂ ਯਾਦ ਭੁੱਲ ਗਿਆ।
ਸਾਡੇ।
ਮੈਂ ਕੱਲ ਹੀ ਜਦੋਂ ਸਮਾਨ ਖਰੀਦਣ ਦੇ ਸੀ ਨਾ, ਮੈਂ ਕਿਹਾ ਚੂੜੀਆਂ ਲੈ ਕੇ ਜਾਣੀਆਂ ਸੀ, ਮੈਂ ਕਿਹਾ ਸ਼ਾਪਿੰਗ ਕਰਕੇ ਆਵਾਂਗੇ।
ਅੱਛਾ ਜੀ।
ਭੈਣ ਕਿੱਥੇ ਚਲੀ?
ਇਹਨਾਂ ਨੇ ਵੀ ਖੜੇ ਟਾਈਮ ਹੀ ਜਿੱਦਾਂ ਆਪਾਂ ਨੂੰ ਦੱਸਿਆ ਸੀ, ਤਾਂ ਮੈਂ ਕਿਹਾ ਜਿੱਥੋਂ ਤੱਕ ਆਪਾਂ ਹੋ ਸਕਦੇ ਆਪਾਂ ਕੋਈ ਨਾ ਤੁਹਾਡੇ ਨਾਲ ਖੜੇ ਆ।
ਬਹੁਤ ਮਿਹਰਬਾਨੀ ਜੀ ਤੁਹਾਡੀ, ਬਹੁਤ ਧੰਨਵਾਦ ਪੁੱਤ।
ਵਾਹ। ਨਾ ਆਹ ਗੱਲ ਨਹੀਂ ਕਹਿਣੀ, ਨਾ ਆਹ ਗੱਲ ਨਹੀਂ ਕਹਿਣੀ, ਨਾ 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 ਆਹ ਗੱਲ ਨਹੀਂ ਕਹਿਣੀ ਤੁਸੀਂ।
ਚਲੋ,
ਇਹ ਗੱਲ ਕਹੋ।
ਤੁਹਾਨੂੰ ਇਹ ਕੁੜੀ ਦਾ ਵੀ ਪੁੰਨ ਲੱਗੇ, ਤੁਹਾਡੇ ਬੱਚੇ ਰਾਜੀ ਰਹਿਣ, ਪਰਮਾਤਮਾ ਰਾਜੀ ਖੁਸ਼ੀ ਰੱਖੇ।
ਚਲੋ।
ਚਲੋ, ਬਹੁਤ ਸੋਹਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਮੈਂ ਆਉਣਾ ਨਾ ਸਾਹਮਣੇ ਤੇ ਹੁਣ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੈ ਕੌਣ ਆ, ਹਨਾ? ਆਪ ਪਹਿਲੀ ਵਾਰੀ ਵੀਡੀਓ ਦੇ ਵਿੱਚ ਆ ਰਹੇ ਆ, ਹਨਾ?
ਹਾਂ, ਠੀਕ ਹੈ ਜੀ।
ਮੈਂ ਇੱਧਰ ਨੂੰ ਹੋ ਜਾ।
ਹਾਂ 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 ਹਾਂ
ਹਾਂ, ਸਭ ਤੋਂ ਪਹਿਲਾਂ ਤੇ ਮੈਂ ਤੈਨੂੰ ਤੇਰਾ ਮੇਨ ਸੂਟ ਦਿਖਾਵਾਂ ਜਿਹਦੇ ਪਸੰਦ ਦਾ ਹੀ ਲਾਈ ਸੀ ਫਿਰ, ਠੀਕ ਹੈ?
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਆਪਕੋ
ਆਟੋ
ਠੀਕ ਹੈ। ਮੈਨੂੰ ਸੀਗਾ ਕਿ ਥੋੜਾ ਹੈਵੀ ਹੋਵੇ, ਫੇਰਿਆਂ ਤੇ ਪਾਇਆ ਸੋਹਣਾ ਲੱਗੇ ਤੇ ਆ ਤੇ ਤੇਰਾ ਰੰਗ ਗੋਰਾ ਵਾ, ਤੈਨੂੰ ਹੋਰ ਜੱਚਣਾ ਹੈ। ਬਾਕੀ ਆਪਾਂ ਜਿਹਦੇ ਕੋ ਵੀ ਸਵਾਉਣਾ ਨਾ, ਉਹਨੂੰ ਕਹਿ ਦੇਣਾ, ਮੈਂ ਥੋੜਾ ਜਿਹਾ ਗਾਈਡ ਕਰ ਦਿੰਨੀ ਆ ਕਿ ਆਹ ਜਿਹੜੀ ਲਵਾ ਕੇ ਮੈਂ ਆਹ ਨਾਲ ਲੈਸ ਵੀ ਲਿਆਈ ਆ, ਇਹ ਸਾਈਡਾਂ ਤੇ ਲਵਾ ਲੈਣੀ ਆ, ਠੀਕ ਹੈ?
ਆ ਆ ਲੈ ਲੈ।
ਫਿਰ ਸੋਹਣੀ ਲੱਗੂਗੀ। ਤੇ ਇਹ ਹੋ ਗਿਆ ਮੇਨ।
ਚੁੰਨੀ ਤੇ ਧਿਆਨ ਨਾਲ ਸਮਝਾ ਦਿਓ, ਕਈ ਵਾਰ ਪਤਾ।
ਚੁੰਨੀ ਚੁੰਨੀ ਤੇ ਲਵਾ ਲਿਓ, ਮਤਲਬ ਮਤਲਬ ਕਿ ਇਹ ਅੱਠ ਨੌ ਮੀਟਰ ਹੈਗੀ ਆ, ਦੁਪੱਟਾ
ਹਾਂ, ਦੁਪੱਟੇ
ਐਡਜਸਟਮੈਂਟ ਹੋ ਜੂ ਮੈਂ।
ਸੱਤ, ਹਾਂ ਸੱਤ ਮੀਟਰ ਦਾ ਦੁਪੱਟਾ ਹੁੰਦਾ, ਦੋ ਮੀਟਰ ਵੱਧ ਜਾਣੀ ਹੈ ਬਾਹਾਂ ਤੇ ਤੇ ਘੇਰੇ ਤੇ ਵੀ ਲੱਗ ਜਾਣੀ, ਠੀਕ ਹੈ ਨਾ?
ਘੇਰੇ ਤੇ, ਹਾਂਜੀ। ਠੀਕ ਹੈ।
ਕਿ ਮਤਲਬ ਕਿ ਫੁੱਲ ਸੂਟ ਦੀ।
ਹਾਂਜੀ।
ਤੇ ਆਹ ਮੈਂ ਸੂਟ ਦੀ ਲਾਈਨਿੰਗ ਵੀ ਨਾਲ ਹੀ ਲੈ ਆਈ ਆ, ਠੀਕ ਹੈ?
ਠੀਕ ਹੈ ਜੀ।
ਤੇ ਇਹ ਤੁਹਾਡਾ ਕੰਪਲੀਟ ਸੂਟ ਹੋ ਗਿਆ। ਤੇ ਆਹ ਮੇਕਅਪ ਕਿੱਟ, ਜਿਹੜਾ ਬੇਸਿਕ ਸਮਾਨ ਆ ਕਿ ਅਜੇ ਕੁੜੀਆਂ ਨੂੰ ਯੂਜ਼ ਕਰਨਾ ਵੀ ਨਹੀਂ ਆਉਂਦਾ ਹੁੰਦਾ ਨਾ, ਮੈਂ ਉਹ ਲਿਆਈ ਆ ਕਿ ਜਿਹੜਾ ਯੂਜ਼ ਕਰ ਲਵੇ, ਠੀਕ ਹੈ?
ਕਰਨਾ। ਹਾਂਜੀ। ਯੂਜ਼ ਕਰ ਲਵੇ, ਹਾਂਜੀ ਹਾਂਜੀ।
ਤੇ ਇਹ ਹੋ ਗਿਆ। ਤੇ ਆਹ ਚੂੜਾ ਤੇ ਕਲੀਰੇ ਪਸੰਦ ਕਰ, ਵੇਖੋ ਸੋਹਣਾ ਪਸੰਦ ਆਇਆ?
ਠੀਕ ਹੈ ਬੇਟਾ। ਹਾਂਜੀ ਹਾਂਜੀ, ਸੋਹਣਾ।
ਪਾ ਕੇ ਵੇਖ ਲਓ ਇੱਕ ਵਾਰੀ।
ਨਹੀਂ ਪਾਈਦਾ ਨਹੀਂ ਨਾ,
ਨਹੀਂ ਨਹੀਂ ਪਾਈਦਾ ਨਹੀਂ,
ਨਹੀਂ, ਪਹਿਲਾਂ ਸ਼ੁਰੂ ਤੋਂ ਪਾਈਦਾ।
ਨਹੀਂ।
ਪਹਿਲਾਂ ਨਹੀਂ ਪਾਈਦਾ। ਹਾਂ
ਆਖੋ ਮੈਂ ਮਤਲਬ ਕਿ ਉਦਾਂ ਦਾ ਲਿਆਈ ਆ ਕਿ ਗਰਮੀ ਵੀ ਨਾ ਲੱਗੇ ਤੇ, ਹਨਾ?
ਬਹੁਤ ਸੋਹਣਾ ਦੀਦੀ, ਬਹੁਤ ਸੋਹਣਾ ਹੈ।
ਤੇ ਆਹ ਕਲੀਰੇ ਮੈਂ ਗਾਨੇ ਵੀ ਨੇ ਵਿੱਚ ਹੀ,
ਇੱਥੇ ਬਹਿ ਜਾ, ਬਹਿ ਕੇ ਵੇਖ।
ਗਾਨੇ ਤੇ ਕਲੀਰੇ, ਠੀਕ ਹੈ? ਸਾਰਾ ਕੁਝ ਮੈਂ ਆਪਣੀ ਚੋਇਸ ਦਾ ਲੈ ਕੇ ਆਈ ਆ ਤੇ ਐਡਜਸਟਮੈਂਟ ਕਰ ਲਿਓ ਪਸੰਦ ਨਾ ਪਸੰਦ ਦਾ ਹੈ।
ਸਾਡੇ ਭਰਾ ਹੀ ਬਣ ਕੇ ਆਏ ਇੱਕ ਹਿਸਾਬ ਦੇ।
ਬਿਲਕੁਲ, ਸਭ ਤੋਂ ਵੱਡੀ ਗੱਲ ਭੈਣੇ ਇਹ ਇਹ ਸਮਝਣਾ ਚੀਜ਼।
ਸਾਡਾ ਭਰਾ ਹੀ ਬਣ ਕੇ ਆਏ ਉਹ।
ਤੁਸੀਂ ਇਹ ਮਤ ਸਮਝਿਓ ਕਿ ਅਸੀਂ ਕੀ ਨਾ ਇੰਨੀ ਦੂਰੋਂ ਚੱਲ ਕੇ ਤੇ ਅਸੀਂ ਕਿਸੇ ਦੀ ਸੇਵਾ ਕਰਨ ਆਏ ਹਾਂ।
ਹਾਂਜੀ, ਕੋਈ ਨੀ ਮਨ ਚ ਏਦਾਂ ਦੀ ਚੀਜ਼ ਸੋਚਣੀ, ਸਾਡੇ ਭਰਾ ਹੀ ਆ ਤੁਹਾਡਾ।
ਇਹ ਭਰਾ ਆਇਆ ਤੁਹਾਡਾ, ਤੁਹਾਡਾ ਪੁੱਤ ਆਇਆ ਵਾ, ਹੈਂ, ਠੀਕ ਹੈ ਨਾ?
ਤੇ ਆਹ ਫੁਲਕਾਰੀ ਤੇ ਆਹ ਹੁਣ ਮੈਂ ਸੂਟ
ਆ ਹੱਥ ਥੋੜਾ ਪਿੱਛੇ ਕਰ ਲਓ ਨਾ ਸਾਡਾ ਪਿੱਛੇ।
ਉਹ ਉਹ ਕਲਰ ਲਿਆਈ ਆ, ਉਹ ਸੂਟ ਲਿਆਈ ਕਿ ਜਿਹੜੇ ਵਿਆਹ ਤੋਂ ਬਾਅਦ ਪਾਉਣੇ ਸੋਹਣੇ ਲੱਗਣ, ਠੀਕ ਹੈ? ਤੇ ਇੱਕ ਆ ਆ ਇੱਕ ਇਹ ਕਿੰਨੇ ਹੋ ਗਏ ਤੁਹਾਡੀ ਮੰਮੀ ਦਾ? ਠੀਕ ਹੈ। ਤੇ ਹੁਣ ਮੈਨੂੰ ਉਹਨਾਂ ਦਾ ਪਤਾ ਨਹੀਂ ਸੀ ਵੀ ਉਹ ਕੁੜਤਾ ਪਜਾਮਾ ਪਾਉਂਦੇ ਆ, ਪੈਂਟ ਕਮੀਜ਼ ਪਾਉਂਦੇ ਕਿ ਕੀ ਪਾਉਂਦੇ ਆ। ਫਿਰ ਮੈਨੂੰ ਮੈਂ ਕਿਹਾ ਮੰਮੀ ਤੇ ਪਾ ਹੀ ਲੈਣਗੇ ਸੂਟ, ਤੇ ਮੈਂ ਉਦਾਂ ਦਾ ਲਿਆਈ ਜਿਹੜਾ ਹੱਥ ਭਰੇ ਦਾ ਨਹੀਂ, ਪਿੰਕ ਜਿਹਾ ਪਾਉਂਦੀਆਂ ਹੁੰਦੀਆਂ ਮੰਮੀਆਂ, ਤੇ ਉਹ ਉਹ ਵਾਲਾ ਸੂਟ ਹੋ ਗਿਆ।
ਵੀਰ ਜੀ, ਤੁਹਾਡਾ ਧੰਨਵਾਦ ਬਹੁਤ ਜਿਹੜਾ ਇੰਨੇ
ਠੀਕ ਹੈ। ਤੇ ਇਹ ਤੁਸੀਂ ਹੁਣ ਆਪਣੇ ਹਿਸਾਬ ਨਾਲ ਸਵਾ ਲਿਓ। ਮੈਨੂੰ ਹੁਣ ਪਤਾ ਨਹੀਂ ਸੀ ਕਿਉਂਕਿ ਸਾਰੇ ਸੂਟ ਤੇ ਸਵਾ ਕੇ ਆਪਾਂ ਖੜੀ ਦੇ ਨਹੀਂ ਆ, ਤੇ ਹਨਾ, ਤੇ ਮੈਂ ਫਿਰ ਇਹਨਾਂ ਦੀ ਲਾਈਨਿੰਗ ਵਗੈਰਾ ਜਾਂ ਕੁਛ ਤਾਂ ਨਹੀਂ ਲਿਆਈ ਕਿ ਮੈਨੂੰ ਪਤਾ ਨਹੀਂ ਤੁਸੀਂ ਕਿਹੜਾ ਸਵਾਉਣਾ ਕਿਹੜਾ ਨਹੀਂ।
ਹਾਂਜੀ ਹਾਂਜੀ, ਇੱਕ ਦੋ ਹੀ ਸਮਾਈ ਦੇ ਆ ਜਿੱਦਾਂ। ਹਾਂਜੀ।
ਠੀਕ ਹੈ। ਤੇ ਇਹ ਵਿੱਚ ਰੱਖ ਲਓ ਤੁਸੀਂ
ਕੋਈ ਰਹਿਣ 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 ਤੋਂ ਰਹਿਣ ਉਹ ਰਹਿਣ ਤੋਂ ਰਹਿਣ ਤੋਂ ਰਹਿਣ, ਕੁਛ ਨਹੀਂ ਕਰਨਾ ਤੁਸੀਂ।
ਨਾ।
ਹਾਂ,
ਮਿਲਣੀ ਵਾਲੇ ਕੰਬਲ ਨੇ ਪੰਜ, ਤੇ ਇੱਥੇ ਰੱਖ ਦਿਓ, ਠੀਕ ਹੈ। ਤੇ ਇਹ ਜੋ ਸਰਦਾ ਬਣਦਾ ਸੀ ਤੁਹਾਡੇ ਤੱਕ ਪਹੁੰਚਦਾ ਕੀਤਾ ਵਾ, ਪ੍ਰਵਾਨ ਕਰਿਓ। ਤੇ ਉਹ ਸੱਚੀ ਇੱਕ ਮੇਨ ਚੀਜ਼ ਰਹਿ ਗਈ, ਪਰਸ।
ਹੈਲੋ, ਹੂੰ ਕਰਦਾ ਇਹ ਥੋੜਾ ਟਾਈਮ ਦਿਓ।
ਪਰਸ ਮੈਂ ਤਾਂ ਇਸ ਕਲਰ ਦਾ ਲੈ ਕੇ ਆਈ ਆ ਕਿ ਜਿਹੜੇ ਹੁੰਦੇ ਲਾਲ ਗੁਲਾਬੀ ਜਿਹੜੇ ਆ ਨਾ, ਉਹ ਬਾਅਦ ਚ ਯੂਜ਼ ਨਹੀਂ ਹੁੰਦੇ, ਹਨਾ।
ਨਹੀਂ ਦੀਦੀ, ਇਦਾਂ ਦੇ ਅੱਜ ਕੱਲ੍ਹ ਸੋਹਣੇ ਲੱਗਦੇ। ਹਾਂਜੀ।
ਹੁੰਦੇ ਹੈਗੇ। ਹਾਂਜੀ ਹਾਂਜੀ।
ਤੇ ਵਿਆਹ ਵਾਲੇ ਦਿਨ, ਜਿੱਦਾਂ ਮੈਂ ਅੱਗੇ ਵੀ ਦੱਸ ਕੇ ਹਟੀ ਹਾਂ ਵੀਡੀਓ 'ਚ ਘਰੋਂ ਤੁਰਨ ਲੱਗਿਆ,
ਹਾਂਜੀ।
ਹਾਂਜੀ ਹਾਂਜੀ।
ਕਿ ਵਿਆਹ ਵਾਲੇ ਦਿਨ ਕੁੜੀਆਂ ਜਿਹੜੀਆਂ ਪਰਸ ਨਹੀਂ ਫੜਦੀਆਂ, ਕਿਉਂਕਿ ਉਹ ਨਾਲ ਦੀ ਜਿਹੜੀ ਉਹ ਲੈ ਕੇ ਤੁਰੀ ਫਿਰਦੀ ਹੁੰਦੀ ਵਿਚਾਰੀ, ਹਨਾ।
ਹਾਂਜੀ। ਹਾਂਜੀ ਦੀਦੀ, ਹਾਂਜੀ ਹਾਂਜੀ।
ਇੱਕ ਉਹਨੇ ਆਪਣਾ ਫੜਿਆ ਹੁੰਦਾ ਤੇ ਇੱਕ ਨਾਲ ਕੁੜੀ ਦਾ ਫੜਿਆ ਹੁੰਦਾ।
ਹਾਂਜੀ ਦੀਦੀ।
ਤੇ ਮੈਂ ਕਿਹਾ ਉਦੋਂ ਦੀ ਤੇ ਕੋਈ ਇਸ਼ੂ ਨਹੀਂ ਆ ਵੀ ਪਿੰਕ ਸੂਟ ਤੇ ਆਹ ਪਰਸ ਕੋਈ ਇਹ ਜੱਜ ਨਾ ਕਰੇ, ਤੇ ਵਿਆਹ ਤੋਂ ਬਾਅਦ ਵੀ ਯੂਜ਼ ਹੋ ਜਾਊਗਾ।
ਯੂਜ਼ ਹੋ ਜੂ, ਬੱਚਾ ਕਰ ਲੇਗਾ।
ਠੀਕ ਹੈ। ਤੇ ਬਾਕੀ ਮੈਨੂੰ ਅਸਲ 'ਚ ਮੈਨੂੰ ਖੁਦ ਨੂੰ ਇਦਾਂ ਦੇ ਪਰਸ ਪਸੰਦ ਆ, ਮੈਂ ਤਾਂ ਕਰਕੇ ਉਦਾਂ ਦੇ ਲਏ। ਠੀਕ ਹੈ।
ਠੀਕ ਹੈ, ਖੁਸ਼ ਹੈ ਮੇਰੀ ਭੈਣ?
ਤੇ ਪ੍ਰਵਾਨ ਕਰਿਓ, ਠੀਕ ਹੈ।
ਖੁਸ਼ ਆ ਨਾ?
ਤੇ ਜੁੱਤੀ ਜਿਹੜੀ ਆ ਉਹਦਾ ਹੀ ਅਸੀਂ ਤੁਹਾਨੂੰ ਪੈਸੇ ਦੇ ਜਾਂਦੇ ਹਾਂ, ਕਿਉਂਕਿ ਨਾਪ ਦਾ ਮੈਨੂੰ ਸੀਗਾ ਕਿ ਕਿਤੇ ਵੱਡੀ ਛੋਟੀ ਨਾ ਹੋਵੇ ਤੇ ਹਨਾ ਇੰਨੀ ਦੂਰੋਂ
ਜਿੱਥੇ ਜਿੱਥੇ ਜੁੱਤੀਆਂ ਖੜਦੇ ਰਹੇ ਨਾ ਆਪਾਂ, ਉੱਥੇ ਉੱਥੇ ਨਾਪ ਦੀ ਸਾਨੂੰ ਪ੍ਰੋਬਲਮ ਆਉਂਦੀ ਰਹੀ ਹੈ,
ਹਾਂਜੀ ਵੀਰੇ। ਪ੍ਰੋਬਲਮ
ਹਾਂਜੀ ਭਾਜੀ।
ਹਨਾ।
ਹਾਂਜੀ ਹੋ ਜਾਂਦੀ ਵੀਰ ਜੀ।
ਉਹ ਨਾ ਉਹਨਾਂ ਦੀ ਯੂਜ਼ ਹੁੰਦੀ ਸੀ ਤੇ ਉਹ ਕਿਸੇ ਨਾ ਗੁਆਂਢੀ ਗੁਆਂਢੀਆਂ ਨੂੰ ਦਿੰਦੇ,
ਹਾਂਜੀ ਭਾਜੀ।
ਹਾਂਜੀ ਹਾਂਜੀ।
ਇਸੇ ਕਰਕੇ ਫਿਰ ਉਹ ਕੀ ਨਾਂ ਦਾ ਮਾਇਆ ਦੇ ਰੂਪ ਦੇ ਵਿੱਚ ਤੁਹਾਨੂੰ ਦੇ ਜਾਂਦੇ ਆ।
ਆਪਾਂ ਤੁਹਾਨੂੰ ਦੇ ਜਾਂਗੇ, ਤੁਸੀਂ ਆਪਣੀ ਚੋਇਸ ਦਾ ਲੈ ਲਿਓ। ਠੀਕ ਹੈ।
ਠੀਕ ਹੈ ਜੀ।
ਤੇ ਬਾਕੀ ਜੇ ਕੋਈ ਗਲਤੀ ਗੁਲਤੀ ਲੱਗੀ ਹੋਏ ਤੇ
ਨਹੀਂ ਨਹੀਂ ਵੀਰ ਜੀ, ਤੁਹਾਡਾ ਬਹੁਤ ਧੰਨਵਾਦ ਵੀਰ ਜੀ, ਤੁਹਾਡਾ ਤੋਂ ਤੁਸੀਂ ਮੇਰੀ ਇੱਕ ਸੁਣਵਾਈ ਤੇ ਮਿੰਟ ਲਾਇਆ, ਨਹੀਂ ਤਾਂ ਅੱਜ
<laughs> ਨਾ ਨਾ,
ਨਹੀਂ ਨਹੀਂ,
ਕੱਲ੍ਹ ਜਿੱਦਾਂ ਹੁੰਦਾ ਵੀਰ ਜੀ।
ਧੀਆਂ ਦਾ ਵਿਆਹ ਵੇਖੋ ਜੀ, ਜਦੋਂ ਤੁਸੀਂ ਆ ਘਰ ਵਿਖਾਇਆ ਨਾ, ਮੈਂ ਮੈਂ ਤੁਹਾਨੂੰ ਗੱਲ ਦੱਸ ਦਿੰਦਾ।
ਹਾਂਜੀ। ਹਾਂਜੀ ਵੀਰ ਜੀ।
ਜਦ ਤੁਸੀਂ ਜਦੋਂ ਘਰ ਵਿਖਾਇਆ ਨਾ, ਭੈਣ ਸਾਡੀ ਬੈਠੀ ਹੈ, ਮਾਂ ਬੈਠੀ ਹੈ, ਉਸ ਸਮੇਂ ਜਦੋਂ ਤੁਸੀਂ ਬਾਹਰ ਨੂੰ ਆਪਣਾ ਕੈਮਰਾ ਲੈ ਕੇ ਜਾ ਰਹੇ ਜੇ, ਹਨਾ, ਤੇ ਉਹ ਉਹ ਘਰ ਕਿੱਥੇ ਖਤਮ ਹੋ ਗਿਆ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਬਸ ਐਸੇ
ਸ਼ੁਰੂ
ਇੱਥੇ ਖਤਮ ਹੋ ਗਿਆ।
ਹਾਂਜੀ ਵੀਰ ਜੀ।
ਹੁੰਦਿਆਂ ਸਾਰੀ ਖਤਮ।
ਇੱਕ ਕਮਰੇ ਦੇ ਵਿੱਚ ਇੱਕ ਕਮਰੇ ਦੇ ਵਿੱਚ ਰਹਿਣਾ, ਚੌਂ ਜੀਆਂ ਨੇ ਰਹਿਣਾ, ਤੇ ਉੱਥੇ ਉੱਥੇ ਰੋਟੀ ਬਣਾਉਣੀ। ਆ ਵੇਖ, ਆ ਵਿਖਾ ਦਿਓ ਮਾੜਾ ਜਿਹਾ। ਉੱਥੇ ਰੋਟੀ ਬਣਾਉਣੀ, ਨਾਲ ਹੀ ਬਾਹਰਲੇ ਪਾਸੇ ਬਾਥਰੂਮ। ਇੱਥੇ ਮੈਂ ਇੱਕ ਤੁਹਾਡੇ ਸਾਹਮਣੇ ਗੁਹਾਰ ਲਾ ਦੇ ਲਾ ਦੇਣ ਲੱਗਾ ਵਾਂ। ਇੱਕ ਮੇਰੀ ਬੇਨਤੀ ਧਿਆਨ ਨਾਲ ਸੁਣ ਲਿਓ। ਇਸ ਪਰਿਵਾਰ ਪਾਣੀ ਲੈ ਕੇ ਆਏ, ਕਿੱਥੋਂ ਲੈ ਕੇ ਆਏ? ਉਹ ਕੀ ਨਾਂ ਦੇ ਕੈਂਡੀ ਲੱਗੀ ਹੈ ਕਿਸੇ ਗੁਰਦੁਆਰੇ ਦੇ ਵਿੱਚ, ਕਿਸੇ ਮੰਦਿਰ ਦੇ ਵਿੱਚ, ਉੱਥੋਂ ਪਾਣੀ ਲੈ ਕੇ ਆਏ ਸਾਡੇ ਲਈ ਠੰਡਾ ਬੋਤਲ ਦੇ ਵਿੱਚ, ਤੇ ਇੱਥੇ ਆ ਕੇ ਸਾਨੂੰ ਪਾਣੀ ਪਿਆਇਆ। ਤੇ ਮੈਂ ਇਹਨਾਂ ਨੂੰ ਪੁੱਛਿਆ ਕਿ ਪਾਣੀ ਕਿੱਥੋਂ ਲੈ ਕੇ ਆਂਦੇ, ਕਿ ਦੂਸਰੇ ਘਰ ਫਰਿੱਜ ਰੱਖੀ ਹੈ। ਫਿਰ ਵੀ ਥੋੜ੍ਹਾ ਜਿਹਾ ਓਹਲਾ ਰੱਖਿਆ, ਪਰ ਮੈਂ ਫਿਰ ਵੀ ਕੀ ਨਾਂ ਦਾ ਚੰਗੇ ਤਰੀਕੇ ਨਾਲ ਪੁੱਛ ਲਿਆ ਕਿ ਜੇ ਹੁਣ ਵੇਖੋ ਇਹਦੇ ਵਿੱਚ ਆਟਾ ਰਾਤ ਨੂੰ ਵੱਧ ਜਾਣਾ, ਸਬਜ਼ੀ ਵੱਧ ਜਾਣੀ, ਉੱਥੇ ਦੁੱਧ ਦਹੀਂ ਵੱਧ ਜਾਣਾ, ਉਹ ਕਿੱਥੇ ਰੱਖਣਗੇ ਦੱਸੋ?
ਤੁਹਾਡਾ ਹੁਣ ਫਰਜ਼ ਬਣਦਾ ਜੇ ਇਸ ਪਰਿਵਾਰ ਨੂੰ ਇੱਕ ਫਰਿੱਜ ਲੈ ਕੇ ਦੇਣੀ, ਦੇ ਸਕਦੇ ਜੀ ਲੈ ਕੇ, ਹਨਾ? ਆ ਐਸ ਮਾਂ ਦੇ ਪੈਰਾਂ ਪਿੱਛੇ, ਇਸ ਵੀਰ ਦੇ ਪੈਰਾਂ ਪਿੱਛੇ ਤੁਹਾਨੂੰ ਮਹਾਰਾਜ ਨੇ ਬਹੁਤ ਕੁਝ ਦੇਣਾ ਜੀ। ਇੱਕ ਫਰਿੱਜ ਕਿਸੇ ਲਈ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਆ। ਤੇ ਸਾਰੇ ਜਣੇ ਇਹ ਬੇਨਤੀ ਬੇਨਤੀ ਪ੍ਰਵਾਨ ਕਰਿਓ। ਸਾਹਮਣੇ ਨੇ ਇਹ ਖੁਸ਼ ਹੋ ਪੂਰੇ?
ਖੁਸ਼ ਹੋ?
ਕਿੰਨੇ ਇਹ ਭੈਣ ਮੇਰੇ ਹਿਸਾਬ ਨਾਲ ਆਪਣੇ ਮਾਂ ਪਿਓ ਵਰਗੀ ਥੋੜੀ ਸ਼ਰਮ ਥੋੜੀ ਸ਼ਰਮਾਕਲ ਆ ਨਾ, ਹਨਾ, ਜ਼ਿਆਦਾ ਬੋਲਣ ਵਾਲੀ ਨਹੀਂ ਹੈ, ਹਨਾ। ਆ ਆ ਜਿਹੜਾ ਨਾ ਇਹ ਗਹਿਣਾ ਹੁੰਦਾ ਵਾ, ਘੱਟ ਬੋਲਣਾ ਤੇ ਆਪਣੇ ਆ ਕੀ ਨਾਂ ਦਾ ਮਾਂ ਪਿਓ ਦੇ ਅਧੀਨ ਰਹਿਣਾ, ਹਨਾ। ਇਹੋ ਜਿਹੀਆਂ ਧੀਆਂ ਜਿਹੜੀਆਂ ਨਾ ਰਾਜ ਕਰਦੀਆਂ ਹੁੰਦੀਆਂ ਆਪਣੇ ਘਰ ਦੇ ਵਿੱਚ, ਹਨਾ। ਮਹਾਰਾਜ ਤੈਨੂੰ ਨਾ ਅਸੀਂ ਤੇ ਇਹੋ ਇਹੋ ਅਰਦਾਸ ਕਰ ਕਰਦੇ ਹਾਂ ਕਿ ਮਹਾਰਾਜ ਤੁਹਾਨੂੰ ਨਾ ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੇ। ਤੇ ਇਹਨਾਂ ਨੂੰ ਉਹ ਸੇਵਾ ਦੇ ਦੀ, ਹਨਾ।
ਹਾਂਜੀ ਹਾਂਜੀ।
ਆ ਲਓ ਜੀ ਸਾਡੇ ਵੱਲੋਂ ਇਹ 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 ਤੁਹਾਡੀ ਜੁੱਤੀ ਦੇ, ਤੇ ਆ ਮੇਰੀ ਭੈਣ ਦਾ ਭਰਾ ਵੱਲੋਂ ਸ਼ਗਨ ਪਹਿਲਾਂ ਹੀ ਹੈ। ਠੀਕ ਹੈ, ਚੜ੍ਹਦੀ ਕਲਾ ਹੈ। ਤੇ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਤੁਹਾਡੇ ਸਾਰਿਆਂ ਨੂੰ।
ਤੁਹਾਨੂੰ ਜ਼ਿਆਦੀਆਂ ਵੀਰ ਜੀ, ਤੁਸੀਂ ਭਰਾ ਬਣ ਕੇ ਆਏ ਆ, ਤੁਹਾਨੂੰ ਜ਼ਿਆਦੀਆਂ ਵਾ ਭਰਾ ਨੂੰ।
ਨਹੀਂ ਭਰਾ ਭਰਾ ਨੂੰ ਤੇ ਹੈਗੇ ਆ, ਭੈਣਾਂ ਨੂੰ ਵੀ। ਐਸ ਤੁਹਾਡੇ ਤੁਸੀਂ ਕਿ ਤੁਸੀਂ ਹਨਾ, ਐਸ ਭੈਣ ਨੇ ਸਾਨੂੰ ਫੋਨ ਕੀਤਾ ਸੀ, ਪਹਿਲੋਂ ਡੋਨਰ ਸੀ, ਇਸ ਵੇਲੇ ਵੀ ਡੋਨਰ ਆ, ਹਨਾ। ਇਹਨਾਂ ਨੇ ਫੋਨ ਕੀਤਾ ਕਿ ਇਸ ਭੈਣ ਦਾ ਵਿਆਹ ਵਾ, ਇਸ ਭੈਣ ਨੇ ਹੀ ਵੀਡੀਓ ਭੇਜੀ ਸੀ ਸਾਨੂੰ। ਤੇ ਇੱਕ ਪੁਕਾਰ ਦੇ ਉੱਤੇ ਕਿਉਂ ਆਏ ਆ? ਕਿਉਂਕਿ ਅਸੀਂ ਇੱਕ ਪੁਕਾਰ ਤੇ ਜਾਣ ਵਾਲੇ ਹੈਗੇ ਨਹੀਂ, ਪਰ ਉਹਦੇ ਅਗਲੇ ਪਾਸੇ ਹਾਲਾਤ ਹੀ ਉਹੋ ਜਿਹੇ ਸੀ ਜਿਸ ਕਰਕੇ ਮਜਬੂਰ ਹੋ ਗਏ ਇੰਨੀ ਦੂਰ ਆਉਣ ਲਈ। ਤੁਹਾਡਾ ਸਾਰਿਆਂ ਦਾ ਧੰਨ
ਸਾਰਿਆਂ ਦਾ ਧੰਨਵਾਦ ਆ, ਬਾਰ-ਬਾਰ ਧੰਨਵਾਦ ਕਰਦੇ ਥੱਕਦੇ ਨਹੀਂ, ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਇੱਥੇ ਤੱਕ ਪਹੁੰਚੇ ਆ ਤੇ ਇਦਾਂ ਹੀ ਪਿਆਰ ਕਰਦੇ ਰਹੋ। ਤੇ ਹੁਣ ਜਾ ਕੇ ਵੀ ਅਸੀਂ ਸੇਮ ਕੇਸ, ਇੱਕ ਭੈਣ ਦਾ ਅੱਠਾਂ ਦਿਨਾਂ ਨੂੰ ਵਿਆਹ ਵਾ ਤੇ ਹੁਣ ਜਾ ਕੇ ਤੇ ਉਹਦੀ ਤਿਆਰੀ 'ਚ ਲੱਗ ਜਾਣਾ। ਤੇ ਜਿੱਦਾਂ ਅੱਗੇ ਸਾਰੇ ਜਣੇ ਵੀਡੀਓਜ਼ ਨੂੰ ਪਿਆਰ ਦਿੰਦੇ ਆ, ਉਮੀਦ ਕਰਦੀ ਹਾਂ ਕਿ ਤੁਸੀਂ ਇਹਨਾਂ ਵੀਡੀਓਜ਼ ਨੂੰ ਪਿਆਰ ਦਿਓਗੇ ਤਾਂ ਜੋ ਅਸੀਂ ਆਉਣ ਵਾਲੇ ਟਾਈਮ ਵਿੱਚ ਹੋਰ ਭੈਣਾਂ ਦੇ ਇਸ ਤਰ੍ਹਾਂ ਵਿਆਹ ਕਰ ਸਕੀਏ, ਉਹਨਾਂ ਦਾ ਸਹਾਰਾ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਹਾਂਜੀ, ਇੱਥੋਂ ਕਰਦੇ ਹਾਂ ਜੀ ਇਸ ਦਿਨ ਦੇ ਵਲੌਗ ਦੀ ਐਂਡਿੰਗ। ਹਾਂਜੀ, ਬੋਲੋ ਹੁਣ।
ਇੱਥੇ ਵਲੌਗ ਦੀ ਐਂਡਿੰਗ ਹੈ ਜੀ। ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਸਾਰਾ ਵਲੌਗ ਵੇਖ ਲਿਆ ਹੋਵੇਗਾ ਤੇ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇਗਾ। ਕਮੈਂਟ ਕਰਕੇ ਜਰੂਰ ਦੱਸਿਓ। ਤੇ
ਸਭ ਤੋਂ ਵੱਡੀ ਗੱਲ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸ਼ੇਅਰ ਕਰੋਗੇ ਤਦ ਕਰਕੇ ਕੱਲ ਸ਼ੇਅਰ ਕੀਤਾ ਤੁਸੀਂ, ਥੋੜਾ ਬਹੁਤਾ ਹੌਸਲਾ ਹੋਇਆ ਤੇ ਅੱਜ ਨਵਾਂ ਵਲੌਗ ਤੁਹਾਨੂੰ ਵੇਖਣ ਨੂੰ ਮਿਲਿਆ ਫਿਰ, ਇਹ ਤਾਂ ਕਰਕੇ ਮਿਲਿਆ ਜੀ।
ਹਾਂਜੀ ਹਾਂ ਜੀ,
ਸ਼ੇਅਰ ਕਰੋਗੇ ਤੇ ਤੁਹਾਨੂੰ ਰੋਜ਼ ਦੇ ਰੋਜ਼ ਜਿਹੜੇ ਵਲੌਗ ਤੁਹਾਨੂੰ ਮਿਲਦੇ ਰਹਿਣਗੇ। ਠੀਕ ਹੈ ਜੀ,
ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।